ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਡਰਾਈਵਰਾਂ ਬਾਰੇ ਗੱਲ ਕਰਨ ਲੱਗਿਆ ਜੀ। ਇੱਕ ਨਾ ਡਰਾਈਵਰਾਂ ਬਾਰੇ ਕਾਲੇ ਕਾਨੂੰਨ ਬਣਾਏ ਗਏ, ਖਾਸ ਕਰ ਟਰੱਕ ਡਰਾਈਵਰ ਜਿਹੜੇ ਵੀਰ ਭਾਰ ਢੋਂਦੇ ਆ ਹਨਾ, ਮਤਲਬ ਕਿ ਜਿਹੜੇ ਡਰਾਈਵਰ ਆ ਜਿਹੜੇ ਮਤਲਬ ਕਿ ਜਿਨ੍ਹਾਂ ਕੋਲੇ ਵੱਡੇ ਟਰਾਲੇ ਜਾਂ ਵੱਡੇ ਵਹੀਕਲ ਆ। ਇਹ ਵੀਰੇ ਦੇਸ਼ ਦੀ ਨਾ ਸਾਹ ਨਾਲੀ ਆ। ਪਹਿਲਾਂ ਹੀ ਕਹੇ ਨਾ, ਬੱਸਾਂ ਵਾਲਿਆਂ ਬਾਰੇ ਅਸੀਂ ਕੁਝ ਨਹੀਂ ਕਹਿੰਦੇ, ਠੀਕ ਹੈ, ਕਿਉਂਕਿ ਇਹਨਾਂ ਚੋਂ ਕਈ ਵਾਰ ਅਸੀਂ ਖੁਦ ਵੀ ਚਿੜਦੇ ਆ, ਇੰਨੀ ਮਤਲਬ ਤੇਜ਼ ਬੱਸ ਕੱਢਣਗੇ ਕੋਲ ਦੀ, ਜਿਵੇਂ ਕਿ ਮੌਤ ਸਮਝਦਾ ਕੋਲ ਦੀ ਲੰਘੀ ਹੋਵੇ, ਠੀਕ ਹੈ। ਇਹਨਾਂ ਬਾਰੇ ਆਪਾਂ ਬਿਲਕੁਲ ਗੱਲ ਨਹੀਂ ਕਰਦੇ, ਆਪਾਂ ਗੱਲ ਕਰਾਂਗੇ ਸਾਫ਼, ਠੀਕ ਹੈ, ਕਿਉਂਕਿ ਜ਼ਿਆਦਾਤਰ ਜਿੰਨੇ ਨੁਕਸਾਨ ਹੋਇਆ ਜਾਂ ਬੰਦੇ ਮਰੇ ਆ, ਇਹ ਬੱਸਾਂ ਵਾਲਿਆਂ ਕਰਕੇ ਹੁੰਦੇ ਆ, ਇਹ ਹੁੰਦੇ ਵੀ ਲੋਕਲ ਆ ਇਹ। ਤੇ ਜਿਹੜੇ ਮੇਰੇ ਵੀਰ ਟਰੱਕ ਡਰਾਈਵਰ ਆ ਨਾ, ਵੱਡੀਆਂ ਗੱਡੀਆਂ ਵਾਲੇ, ਟਰਾਲਿਆਂ ਵਾਲੇ, ਇਹ ਬਾਈ ਦੂਰ ਦੂਰ ਯੂਪੀ, ਬਿਹਾਰ ਹਨਾ, ਉਧਰ ਕਲਕੱਤੇ, ਮਤਲਬ ਕਿ ਦੇਸ਼ 'ਚ ਸਾਰੇ 'ਚ ਘੁੰਮਦੇ ਫਿਰਦੇ ਆ। ਠੀਕ ਹੈ, ਕਾਨੂੰਨ ਲਾਗੂ ਕਰੋ, ਜਿਹੜਾ ਮਰਜ਼ੀ ਕਰ ਲਓ, ਠੀਕ ਹੈ, ਪਰ ਬਟ ਯਾਰ ਇਹਨਾਂ ਦਾ ਧਿਆਨ ਰੱਖੋ। ਇਹ ਪਰੇਸ਼ਾਨ ਪਤਾ ਕਿੰਨੇ ਆ? ਜਦੋਂ ਕੋਈ ਐਕਸੀਡੈਂਟ ਹੁੰਦਾ ਨਾ, ਇਹ ਉਹਦੀ ਇੱਕ ਉਹਦੀ ਇੱਕ ਵਜ੍ਹਾ ਹੁੰਦੀ ਆ, ਉਹਦੀ ਇੱਕ ਪਰੇਸ਼ਾਨੀ ਹੈ ਇਹਨਾਂ ਨੂੰ। ਮੈਂ ਤੁਹਾਨੂੰ ਦੱਸਦਾ ਉਹਦੀ ਪਰੇਸ਼ਾਨੀ ਕੀ ਆ। ਕੋਈ ਸਾਡੇ ਕੋਲ ਵੀਰ ਆਇਆ ਸੀ, ਕਹਿੰਦਾ ਤੁਸੀਂ ਵੀਡੀਓ ਪਾਉਂਦੇ ਰਹਿੰਦੇ ਆਪਦੀਆਂ ਜੇ ਉਹ ਹਨਾ ਯਾਰ, ਵੀ ਸਾਡੀ ਵੀ ਪਾਓ ਵੀਰੇ, ਅਸੀਂ ਬਹੁਤ ਪਰੇਸ਼ਾਨ ਆ, ਠੀਕ ਹੈ। ਉਹਨੂੰ ਪਰੇਸ਼ਾਨੀ ਇਹ ਹੈ ਵੀ ਉਹ ਬਾਹਰਲੀਆਂ ਸਟੇਟਾਂ ਜਾਂਦੇ ਨਾ, ਖਾਸ ਕਰ ਯੂਪੀ, ਬਿਹਾਰ, ਐਮਪੀ, ਇਹਨਾਂ ਲੁੱਟਾਂ ਖੋਹਾਂ ਹੁੰਦੀਆਂ ਬਹੁਤ ਜ਼ਿਆਦਾ। ਇਹ ਵਿਚਾਰੇ ਸੌਂਦੇ ਹੀ ਨਹੀਂ। ਢਾਬੇ ਵਾਲੇ ਐਡੇ ਠੱਗ, ਕਈ ਠੱਗਾਂ ਨੇ ਢਾਬੇ ਖੋਲ੍ਹ ਰੱਖਿਆ ਉਧਰ। ਹੁਣ ਜਿਹੜਾ ਨਵਾਂ ਡਰਾਈਵਰ ਜਾਂਦਾ, ਉਹ ਸੇਫਟੀ ਮਹਿਸੂਸ ਕਰਦਾ, ਖਾਸ ਕਰ ਢਾਬਿਆਂ ਤੇ ਬੰਦਾ ਕਰਦਾ ਹੀ ਹੈ ਵੀ ਹਾਂ ਯਾਰ ਕੋਈ ਗੱਲ ਨਹੀਂ, ਕੁਛ ਵੀ ਹੈ, ਠੀਕ ਹੈ। ਵਿਚਾਰਿਆਂ ਕੋਲੇ ਮਤਲਬ ਕਿ ਬਾਈ ਭਾਰ ਹੁੰਦਾ, ਕੁਛ ਵੀ ਆਪਣਾ ਜਾਂ ਸਮਾਨ ਲੈ ਕੇ ਗਏ ਉੱਥੋਂ ਹਨਾ, ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਆਰਾਮ ਨਾਲ ਵਿਚਾਰੇ ਠੱਲਦੇ ਆ, ਰੋਟੀ ਪਾਣੀ ਖਾਂਦੇ ਆ। ਨੰਬਰ ਇੱਕ ਤਾਂ ਰੋਟੀ ਪਾਣੀ ਮਨ ਮਰਜ਼ੀ ਉਹਨੇ ਰੇਟ ਲਾਉਣਾ, ਠੀਕ ਹੈ। ਅੱਲਾ ਚੱਲ ਕੋਈ ਗੱਲ ਨਹੀਂ, ਮੈਂ ਸੇਫ ਹਾਂ ਯਾਰ, ਠੀਕ ਹੈ। ਬੰਦਾ ਜਦੋਂ ਤੜਕੇ ਨੂੰ ਉੱਠਦਾ, ਸੌਂ ਜਾਂਦਾ, ਕੋਈ ਚੀਜ਼ ਵੀ ਦੇ ਦਿੰਦੇ ਆ, ਸੌਂ ਗਿਆ, ਬੈਟਰੀ ਹੈ ਨਹੀਂ, ਤੀਹ ਤੀਹ ਹਜ਼ਾਰ ਦਾ ਡੀਜ਼ਲ ਕੱਢ ਲਿਆ ਜਿੰਨਾ, ਹਾਂ ਟੈਂਕ ਜਿੰਨਾ ਵੀ ਹੋਇਆ ਖਾਲੀ ਕਰਤਾ, ਠੀਕ ਹੈ। ਕਈ ਵਾਰ ਤਾਂ ਇੱਥੋਂ ਤੱਕ ਕਿ ਘੋੜਿਆਂ ਦੇ ਟਾਇਰ ਤੱਕ ਨਹੀਂ ਹੁੰਦੇ ਵੀਰੇ, ਠੀਕ ਹੈ, ਟਾਇਰ ਤੱਕ ਨਹੀਂ ਹੁੰਦੇ। ਕੀ ਕਰਨ ਜਾ ਰਹੇ ਇਹ ਨਾ, ਜਦੋਂ ਇੱਥੋਂ ਤੁਰਦੇ ਆ, ਮਹੀਨੇ ਮਹੀਨੇ ਬਾਅਦ ਵਾਪਸ ਆਉਂਦੇ ਆ ਕਿ ਦੋ ਦੋ ਮਹੀਨੇ ਲਾਉਂਦੇ ਆ। ਮੇਰੇ ਹਿਸਾਬ ਨਾਲ ਜਿਹੜਾ ਮੇਰਾ ਮੰਨਣਾ, ਉਹ ਨਾ ਬਈ ਅਸੀਂ ਤਾਂ ਸੌਂਦੇ ਹੀ ਨਹੀਂ। ਕੀ ਆਖਣਾ ਕਿ ਦਸ ਮਿੰਟ ਝਪਕੀ ਲਾ ਲਈ, ਕੋਈ ਚਾਰ ਡਰਾਈਵਰ ਇਕੱਠੇ ਹੋ ਗਏ। ਇਹਨਾਂ ਦੀ ਜ਼ਿੰਦਗੀ ਬਾਰੇ ਬਾਈ ਇਹਨਾਂ ਖਾਤਰ ਇੱਕ ਕਾਨੂੰਨ ਅਲੱਗ ਤੋਂ ਹੋਣਾ ਚਾਹੀਦਾ ਟਰੱਕ ਡਰਾਈਵਰਾਂ ਖਾਤਰ। ਜਿਹੜਾ ਲੁੱਟ ਖੋਹਾਂ ਜਿਹੜੇ ਬੰਦੇ ਕਰਦੇ ਨਾ ਡਰਾਈਵਰਾਂ ਨਾਲ, ਇਹਨਾਂ ਦੇ ਵੀਰੇ ਕੋਈ ਫਿਰੇ ਦਿਮਾਗ ਦਾ ਬੰਦਾ ਲਾਓ ਉੱਥੇ, ਜਿਹੜਾ ਗੋਲੀ ਮਾਰਨ ਲੱਗਿਆ ਉਹਨੂੰ ਟਾਈਮ ਨਾਲ ਲਾਵੇ, ਠੀਕ ਹੈ। ਯਾਰ ਦੇਸ਼ ਦਾ ਵਪਾਰੀ ਵਰਗ ਆ, ਠੀਕ ਹੈ, ਵਪਾਰ ਹਰ ਚੀਜ਼ ਦਾ ਵਪਾਰ ਹੈ ਹਨਾ, ਫਲ ਸੇਬ ਜੋ ਵੀ ਆ, A to Z ਚੀਜ਼ ਆਪਾਂ ਮੁੱਲ ਦੀ ਖਾਂਦੇ ਆ, ਠੀਕ ਹੈ ਜੀ। ਪਰ ਇਹ ਵਿਚਾਰੇ ਨਾ ਧੁੰਦਾਂ 'ਚ, ਗਰਮੀਆਂ 'ਚ ਬੁਰਾ ਹਾਲ ਹਨਾ, ਮਹੀਨਾ ਮਹੀਨਾ ਦੋ ਦੋ ਮਹੀਨੇ ਆਪਦੇ ਬੱਚਿਆਂ ਵੱਲ ਵੀ ਨਹੀਂ ਦੇਖਦੇ ਹਨਾ। ਮਜਬੂਰੀ ਆ, ਇਹਨਾਂ ਕੋਲ ਇੰਨਾ ਪੈਸਾ ਨਹੀਂ ਹੈਗਾ ਜੇ ਆਖੇ ਸੱਤ ਲੱਖ ਹੀ ਦੇ ਦੇਣਗੇ, ਸੱਤ ਲੱਖ ਲਾ ਕੇ ਵੀਰੇ ਬੰਦਾ ਕੋਈ ਵੀ ਕੰਮ ਚਲਾ ਲੂ। ਨਾਲ ਜਦੋਂ ਸੱਤ ਲੱਖ ਕੈਸ਼ ਹੋਇਆ ਨਾ, ਤੇ ਉਹ ਬਾਈ ਦਸ ਬਾਰਾਂ ਹਜ਼ਾਰ ਤੇ ਨੌਕਰੀ ਕੋਈ ਨਹੀਂ ਕਰਦਾ। ਇਹ ਮਜਬੂਰ ਲੋਕ ਆ, ਠੀਕ ਹੈ, ਜਿਹੜੇ ਮਹੀਨਾ ਮਹੀਨਾ ਸੌਂਦੇ ਨਹੀਂ, ਇਹਨਾਂ ਕੋਲ ਐਡੇ ਸ਼ਾਹ ਨਹੀਂ ਹੈਗੇ, ਠੀਕ ਹੈ। ਇੱਕ ਬੇਨਤੀ ਹੋਰ ਆ ਕੇਂਦਰ ਸਰਕਾਰ ਦੇ ਮੰਤਰੀਆਂ ਨੂੰ, ਤੇ ਆਪਣੇ ਇੱਥੋਂ ਵਾਲਿਆਂ ਨੂੰ ਵੀ, ਠੀਕ ਹੈ। ਤੁਸੀਂ ਕਾਨੂੰਨ ਤਾਂ ਪਾਸ ਕਰਤਾ, ਕੋਈ ਗੱਲ ਨਹੀਂ। ਹੁਣ ਤੁਸੀਂ ਬੰਦ ਕਮਰਿਆਂ 'ਚ ਰਹਿੰਦੇ ਹੋ, ਤੁਹਾਡੇ ਅੰਦਰ ਹੁਣ ਲੱਗੇ ਹੋਣੇ ਆ ਮਤਲਬ ਕਿ ਹੀਟਰ, ਤੁਸੀਂ ਕਾਨੂੰਨ ਲਾਗੂ ਕਰਤਾ। ਤੁਸੀਂ ਤਾਂ ਖੁਦ ਵੀ ਡਰਾਈਵਰ ਰੱਖੇ ਹੋਏ ਆ, ਤੁਸੀਂ ਤਾਂ ਖੁਦ, ਤੁਹਾਨੂੰ ਤਾਂ ਡਰਾਈਵਰਾਂ ਦਾ, ਤੁਹਾਡੇ ਤਾਂ ਗਾਂਹ ਡਰਾਈਵਰ ਰੱਖੇ ਹੋਏ ਆ, ਤੁਹਾਡੇ ਬੱਚੇ ਕੋਈ ਨਹੀਂ ਗੱਡੀਆਂ ਚਲਾ ਕੇ ਦੇਸ਼ ਦਾ ਦੇਸ਼ ਨੂੰ ਚਲਾਉਂਦੇ, ਠੀਕ ਹੈ।
ਬਾਈ ਜੀ ਬਾਈ ਜੀ ਇੱਕ ਗੱਲ ਹੋਰ ਆ, ਕੋਈ ਵੀ ਮੰਤਰੀ ਕੋਈ ਵੀ ਆਹ ਕਾਨੂੰਨ ਲਾਗੂ ਕਰ ਦਿੰਦਾ, ਠੀਕ ਆ, ਕਰਤਾ ਜੋ ਕਰਤਾ ਠੀਕ ਆ, ਤੁਸੀਂ ਆਪਦੇ ਦਾ ਹਿਸਾਬ ਨਾਲ ਕਰਤਾ, ਪਰ ਕਿਸੇ ਡਰਾਈਵਰ ਦੇ ਨਾਲ ਇੱਕ ਚੱਕਰ ਉਹਦੀ ਕਨੈਕਟਰ ਸ਼ੀਟ ਤੇ ਬੈਠ ਕੇ ਤਾਂ ਦੇਖੋ, ਕਿਸੇ ਡਰਾਈਵਰ ਦੇ ਨਾਲ ਦਾ ਇੱਕ ਚੱਕਰ ਲਵਾ ਕੇ ਤਾਂ ਦੇਖੋ ਕਿ ਇਹਨਾਂ ਨੂੰ ਕੀ ਕੀ ਤਕਲੀਫ ਆਉਂਦੀ ਆ।
ਉਹ ਕਨੈਕਟਰ ਸੀਟ ਤੇ ਢਿੱਲੋਂ ਇਹਨਾਂ ਨੇ ਕੀ ਬੈਠਣਾ, ਠੀਕ ਹੈ। ਦਿੱਕਤ ਹੈ ਇਸ ਚੀਜ਼ ਦੀ ਬਾਈ ਜੀ, ਮੈਂ ਸਾਫ਼ ਗੱਲ ਕਹਿਣਾ, ਬਾਹਰਲੀਆਂ ਸਟੇਟਾਂ 'ਚ ਖਾਸ ਕਰਕੇ ਪੰਜਾਬ 'ਚ ਰਹਿਣਾ, ਦੂਜਿਆਂ ਨਹੀਂ ਠੇਕਣਾ, ਆਪਣੇ ਪੰਜਾਬ ਦੇ ਬਹੁਤ ਬੰਦੇ ਮਾਰਤੇ। ਜੇ ਤਾਂ ਡਰਾਈਵਰ ਗੱਡੀ ਛੱਡ ਕੇ ਭੱਜ ਗਿਆ ਤਾਂ ਬਚ ਗਿਆ, ਜੇ ਰਹਿ ਗਿਆ ਤਾਂ ਫਿਰ ਬਹੁਤ ਡਰਾਈਵਰ ਵਿੱਚ ਹੀ ਰਹਿ ਗਏ, ਉੱਥੇ ਹੀ ਮਾਰ ਦਿੰਦੇ ਆ, ਠੀਕ ਹੈ। ਯਾਰ ਇੱਕ ਬੰਦਾ ਇੱਥੋਂ ਗੱਡੀ ਲਿਜਾ ਰਿਹਾ ਹਨਾ, ਬੰਦਾ ਯਾਰ ਪਰੇਸ਼ਾਨੀ ਭੁੱਖ ਤੇ ਕੱਟ ਕੇ ਹਨਾ ਜਾਂਦਾ ਤੇ ਬੰਦਾ ਸਾਰਾ ਕੁਝ ਲੁੱਟਿਆ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਉਹ ਡਰਾਈਵਰਾਂ ਨੂੰ ਸੇਫ ਕਰੋ, ਡਰਾਈਵਰ ਨੂੰ ਸੇਫ ਕਰੋ ਤੁਸੀਂ, ਉਹ ਸੇਫ ਮਹਿਸੂਸ ਕਰਨ ਵੀ ਸਾਡੇ ਤੋਂ ਸਾਡੇ ਨਾਲ ਕੋਈ ਵੀ ਗੱਲਬਾਤ ਹੁੰਦੀ ਹੈ ਫਿਰ ਅਸੀਂ ਵੀ ਸੇਫ ਹਾਂ, ਇਹ ਤੁਹਾਡਾ ਕਾਨੂੰਨ ਵਧੀਆ, ਠੀਕ ਹੈ। ਉਹ ਤਾਂ ਵਿਚਾਰੇ ਉਹੀ ਰੋਂਦੇ ਵਿਲਕਦੇ ਫਿਰਦੇ ਆ, ਕਿਸੇ ਨੇ ਕਿਸ਼ਤਾਂ ਤੇ ਗੱਡੀ ਲੈ ਲਈ ਹਨਾ, ਕਿਸੇ ਦਾ ਕੁਛ ਆ। ਥੋੜਾ ਵੀ ਧਿਆਨ ਦਿਓ ਇਹਨਾਂ ਡਰਾਈਵਰ ਵੀਰਾਂ ਨੇ।
ਬਾਈ ਜੀ ਇੱਕ ਗੱਲ ਹੋਰ, ਅੱਜ ਗੁਹਾਟੀ ਲਾਈਨ ਤੇ ਜਾ ਕੇ ਦੇਖੋ, ਜਿੱਥੇ ਚੌਵੀ ਘੰਟੇ ਦੇ ਵਿੱਚੋਂ ਸਿਰਫ ਚਾਰ ਘੰਟੇ ਗੱਡੀ ਚੱਲਦੀ ਆ। ਜੇ ਦਿਨ ਵਿੱਚ ਡਰਾਈਵਰ ਗੱਡੀ ਚਲਾਉਂਦਾ, ਡੀਟੀਓ ਆਰਟੀਓ ਨਹੀਂ ਚੱਲਣ ਦਿੰਦਾ, ਕਿਉਂ ਦਿਓ ਐਂਟਰੀ ਦਿਓ ਐਂਟਰੀ। ਇੰਨੀ ਅੱਜ ਟਰੱਕਾਂ ਵਾਲਿਆਂ ਨੂੰ ਵੀਰੇ ਕਮਾਈ ਹੈ ਨਹੀਂ, ਹਰ ਇੱਕ ਨੂੰ ਐਂਟਰੀ ਦਿੰਦੇ ਫਿਰਨ। ਜੇ ਰਾਤ ਨੂੰ ਗੱਡੀ ਚਲਾਉਂਦਾ ਤਾਂ ਲਟੇਰਾ ਨਹੀਂ ਤੁਰਨ ਦਿੰਦਾ, ਤੇ ਇਹ ਵਿਚਾਰੇ ਜਾਣ ਕਿੱਧਰ?
ਸਹੀ ਗੱਲ ਆ ਬਾਈ, ਇਹ ਤੁਹਾਨੂੰ ਇਹ ਸਰਕਾਰ ਚਲਾਉਣ ਨੂੰ ਸੋਚਣਾ ਚਾਹੀਦਾ ਬਾਈ ਜੀ, ਠੀਕ ਹੈ। ਮਤਲਬ ਇਹ ਸਮਝ ਲਓ ਜਮਾਂ ਨਿਰਾ ਮਤਲਬ ਕਿ ਗੰਦਗੀ ਹੈ, ਉੱਥੇ ਕੋਈ ਚੰਗਾ ਅਫਸਰ ਲਾਓ, ਠੀਕ ਹੈ। ਜਿੱਥੇ ਦੇਖੋ ਆਹ ਰੋਡ ਆ, ਰੋਡ ਟੈਕਸ ਲੋਕ ਦਿੰਦੇ ਆ ਨਾ, ਰੋਡ ਤੇ ਯਾਰ ਉਹ ਜਿਹੜੇ ਟੈਕਸ ਦੇਣ ਵਾਲੇ ਸੇਫ ਨਹੀਂ ਹੈਗੇ, ਲਟੇਰੇ ਖੜੇ ਆ ਰਾਹ 'ਚ ਹਨਾ, ਪਤਾ ਨਹੀਂ ਕਿਹੜਾ ਬੰਦਾ ਕਿੱਥੋਂ ਕੀ ਹੋ ਜੇ, ਠੀਕ ਹੈ ਬਾਈ। ਬੜਾ ਰੋਡ ਸੇਫ ਕਰੋ ਇਹਨਾਂ ਲਈ, ਬੇਨਤੀ ਆ। ਤੇ ਹੁਣ ਇੱਕ ਚੀਜ਼ ਮੈਂ ਹੋਰ ਦੇਖੀ ਆ, ਪੰਜਾਬ 'ਚ ਵੀ ਆਹ ਕੁਛ ਹੋਣ ਲੱਗ ਗਿਆ, ਪੰਜਾਬ 'ਚ ਵੀ ਆਹ ਕੁਛ ਹੋਣ ਲੱਗ ਗਿਆ। ਮੈਂ ਕੱਲਾ ਉਹਨਾਂ ਉਹਨਾਂ ਨੂੰ ਆਖਾਂ, ਪਹਿਲਾਂ ਬਿਲਕੁਲ ਨਹੀਂ ਹੁੰਦਾ ਸੀਗਾ।
ਅੱਜ ਕੱਲ ਤਾਂ ਪੰਜਾਬ ਦੇ ਵਿੱਚ ਵੀ ਡਰਾਈਵਰ ਸੇਫ ਨਹੀਂ। ਕਈ ਜਗ੍ਹਾ ਮੈਂ ਖੁਦ ਇਹੋ ਜਿਹੀਆਂ ਦੇਖੀਆਂ, ਰਾਤ ਨੂੰ ਆਪਾਂ ਗੱਡੀ ਲੈ ਕੇ ਚੱਲਦੇ ਆ ਨਾ, ਤੇ ਰਾਤ ਨੂੰ ਤਰਪਾਲਾਂ ਪਾੜ ਕੇ ਗੱਡੀਆਂ 'ਚੋਂ ਮਾਲ ਲੈ ਜਾਂਦਾ।
ਹੂੰ
ਥੋੜੇ ਜਿਹੇ ਦਿਨਾਂ ਦੀ ਗੱਲ ਆ, ਅਸੀਂ ਖੁਦ ਸੁਣੀ ਆ, ਬਠਿੰਡੇ ਗੱਡੀ ਚਲਾਉਂਦਾ ਮੁੰਡਾ ਸੋਨੂ ਹਬੋਰ ਤੋਂ, ਮੋਗੇ ਬਾਈਪਾਸ ਤੇ ਉਹਦੀ ਗੱਡੀ ਦੇ ਵਿੱਚ ਨਾ ਸ਼ਰਾਬ ਦੀਆਂ ਪੇਟੀਆਂ ਲੈ ਗਈਆਂ, ਜਲੰਧਰ ਆਰਮੀ ਦੀ ਸ਼ਰਾਬ ਲੈ ਕੇ ਚੱਲਿਆ ਸੀ, ਤੇ ਉਹ ਬੰਦਾ ਸੱਤਰ ਹਜ਼ਾਰ ਰੁਪਇਆ ਭਰ ਕੇ ਆਇਆ ਉਸ ਦਿਨ ਦਾ।
ਠੀਕ ਆ,
ਤੇ ਦੱਸੋ ਖੁਦ ਸੇਫ ਨਹੀਂ ਤੇ ਕਾਨੂੰਨ ਕੀ ਕਰਨਗੇ?
ਹੂੰ
ਲਟੇਰੇ ਹੀ ਨਹੀਂ ਇਹਨਾਂ ਤੋਂ ਵੀਰੇ ਲੋਟ ਆ ਰਹੇ।
ਇਹ ਇਹ ਨਾ ਬੇਨਤੀ ਆ ਜੀ ਤੁਹਾਨੂੰ, ਆਹ ਪਹਿਲਾਂ ਠੱਗ ਤੇ ਲਟੇਰਿਆਂ ਨੂੰ ਰੋਕੋ, ਉਦੋਂ ਬਾਅਦ ਫਿਰ ਨਾ ਜਿਹੜਾ ਕਾਨੂੰਨ ਬਣਾਉਣਾ ਬਣਾ ਦਿਓ।
ਬਾਕੀ
ਸਾਡੀ ਬੇਨਤੀ ਹੈ ਵੀ ਡਰਾਈਵਰ ਵੀਰਾਂ ਦਾ ਯਾਰ ਧਿਆਨ ਰੱਖੋ ਬਹੁਤ ਜ਼ਿਆਦਾ। ਨਹੀਂ ਤੁਹਾਨੂੰ ਦੱਸਤਾ ਵੀ ਜੇ ਕਿਤੇ ਡਰਾਈਵਰ ਵੀਰ ਰੁਕ ਗਏ ਨਾ ਕਿਤੇ, ਜਿਵੇਂ ਆਪਾਂ ਅੜੀ ਕਰਦੇ ਆ, ਇਹ ਅੜੀ ਕਰ ਗਏ, ਤਾਂ ਯਾਦ ਰੱਖਿਓ ਬਹੱਤਰ ਕਿਸੇ ਦੇ ਦਸ ਦਿਨਾਂ ਦਾ ਰਸ, ਕਿਸੇ ਦੇ ਪੰਦਰਾਂ, ਕਿਸੇ ਦਾ ਵੀਹ ਦਿਨਾਂ ਦਾ ਹੋਊਗਾ, ਕਿਉਂਕਿ ਆਪਾਂ ਨਾਰਮਲ ਬੰਦੇ ਆ, ਅਮੀਰਾਂ ਕੋਲ ਤਾਂ ਬੜਾ ਕੁਛ, ਭਾਵੇਂ ਸੋਨਾ ਖਾਈ ਜਾਣ, ਠੀਕ ਹੈ। ਆਪਾਂ ਵੀਰੇ ਅੱਧੇ ਬਿਮਾਰੀ ਨਾਲ ਮਰ ਜਾਂਗੇ ਤੇ ਅੱਧੇ ਭੁੱਖ ਮਰੀ ਨਾਲ। ਜੇ ਦੋ ਮਹੀਨੇ ਆ ਕੰਮ ਰਹਿ ਗਿਆ ਨਾ ਤੇ ਅੱਧਾ ਦੇਸ਼ ਖਤਮ ਹੋ ਜਾਊਗਾ।
ਬਾਕੀ ਬਾਈ ਜੀ, ਕਈ ਜਗ੍ਹਾ ਇਹੋ ਜਿਹੀਆਂ ਦੇਖੀਆਂ, ਇਹ ਲਟੇਰੇ ਗੱਡੀ ਲੁੱਟਣ ਦੇ ਮਾਰੇ ਖੁਦ ਹੀ ਆਪਦਾ ਵਹੀਕਲ ਆਪਦਾ ਟਰੱਕ ਦੇ ਵਿੱਚ ਮਾਰ ਕੇ ਕਹਿ ਦਿੰਦਾ ਤੁਸੀਂ ਐਕਸੀਡੈਂਟ ਕੀਤਾ, ਤੇ ਡਰਾਈਵਰ ਉਹੋ ਜਿਹੀ ਜਗ੍ਹਾ ਦੇ ਵਿੱਚੋਂ ਭੱਜੂ ਨਾ ਗੱਡੀ ਛੱਡ ਕੇ ਤੇ ਹੋਰ ਕੀ ਕਰੂਗਾ? ਇਹ ਵੀਰੇ ਭੱਜਣਾ ਇੱਕ ਮਜਬੂਰੀ ਆ, ਕੋਈ ਬੰਦਾ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾ। ਰੋਡ ਤੇ ਡਰਾਈਵਰ ਦਾ ਇਹ ਜੀ ਨਹੀਂ ਕਰਦਾ ਕਿ ਉਹਦੀ ਗੱਡੀ ਸਿਰਫ ਇੱਕ ਕੀੜੇ ਦੇ ਉੱਤੋਂ ਦੀ ਵੀ ਲੰਘੇ, ਕੀੜਾ ਕਿੱਡੀ ਛੋਟੀ ਚੀਜ਼ ਹੁੰਦੀ ਆ। ਤੇ ਕੋਈ ਐਮਰਜੈਂਸੀ ਐਕਸੀਡੈਂਟ ਹੋ ਗਿਆ, ਕਿੱਦਾਂ ਵੀ ਹੋ ਗਿਆ, ਮਜਬੂਰੀ ਨਾਲ ਹੋ ਗਿਆ, ਕਿਸੇ ਦਾ ਦਿਲ ਨਹੀਂ ਕਰਦਾ ਵੀ ਕੋਈ ਕਿਸੇ ਦਾ ਐਕਸੀਡੈਂਟ ਕਰੇ।
ਬਹੁਤ ਜਗ੍ਹਾ ਇਹ ਦੇਖਿਆ ਵੀ ਡਰਾਈਵਰਾਂ ਦੇ ਕਈਆਂ ਸੱਟਾਂ ਹੀ ਇੰਨੀਆਂ ਵੱਜੀਆਂ, ਅਪਾਹਜ ਹੋ ਗਏ ਤੇ ਕਈ ਬੰਦੇ ਦੀ ਡੈਥ ਵੀ ਹੋਈ ਆ, ਕਿਉਂਕਿ ਨਾ ਯਾਰ ਮੜੀ ਨੂੰ ਹੀ ਕੁੱਟਣ ਡੈ ਜਾਂਦੀ ਹੈ, ਠੀਕ ਹੈ। ਮਜਬੂਰੀ ਹੁੰਦੀ ਹੈ। ਜਿਹੜੇ ਕਿਸੇ ਬੰਦੇ ਦਾ ਐਕਸੀਡੈਂਟ ਹੋ ਗਿਆ ਡਰਾਈਵਰ ਦਾ, ਉਹਦੀ ਕੋਈ ਪਰਸਨਲ ਦੁਸ਼ਮਣੀ ਨਹੀਂ, ਹਨਾ। ਕੋਈ ਬੰਦਾ ਐ ਥੋੜ੍ਹਾ ਜਿਹਾ ਇੱਥੋਂ ਜਾ ਕੇ ਯਾਰ ਹਜ਼ਾਰ ਕਿਲੋਮੀਟਰ ਜਾਂ ਦੂਰ ਇੱਥੋਂ ਐਕਸੀਡੈਂਟ ਕਰ ਨਹੀਂ ਗਿਆ ਹੈ, ਘਰੇ ਤਾਂ ਉਹਦੇ ਵਿਚਾਰੇ ਦੇ ਯਾਰ ਰਾਸ਼ਨ ਨਹੀਂ ਹੋਣਾ ਪੂਰਾ, ਕੀ ਮਜਬੂਰੀ ਹੋਣਾ ਜਿਹੜਾ ਤੇਰਾ ਤੁਰਿਆ ਫਿਰਦਾ, ਠੀਕ ਹੈ। ਪਹਿਲਾਂ ਵੀਰ ਬਾਰ-ਬਾਰ ਕਹਿਣਾ, ਬੇਨਤੀ ਕਰਦਾ ਵੀ ਡਰਾਈਵਰ ਵੀਰਾਂ ਦੇ ਬਾਰੇ ਨਾ ਕੋਈ ਕਾਨੂੰਨ ਬਣਾਓ ਜਿਹੜਾ ਸੇਫ ਮਹਿਸੂਸ ਕਰਨ ਆਪਣੇ ਆਪ ਨੂੰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।